ਸਾਰੀਆਂ ਸੁੱਖ ਸਹੂਲਤਾਂ ਨੇ ਬੰਦੇ ਕੋਲ, ਜੇ ਆ ਉਹ ਸੌ ਕੁਛ ਆਪਾਂ ਕਹਿੰਦੇ ਹਾਂ, ਪਰ ਕੀ ਬੰਦਾ ਸਹੀ ਜੀਵਨ ਜਿਉ ਰਿਹਾ ਜਾਂ ਪਸ਼ੂ ਸਹੀ ਜੀਵਨ ਜਿਉ ਰਿਹਾ? ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਆਵਾਜ਼ ਚੈੱਕ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਵਾਜ਼ ਚੈੱਕ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਹਾਂਜੀ, ਆਵਾਜ਼ ਆ ਰਹੀ ਹੈ ਤੇ ਆਪਾਂ ਹੁਣ ਕਰਦੇ ਹਾਂ ਇਸ ਵਿਸ਼ੇ ਦੀ ਸ਼ੁਰੂਆਤ। ਸੋ ਦੋਸਤੋ, ਜਦੋਂ ਆਪਾਂ ਮਨੁੱਖ ਦੀ ਧਰਤੀ ਤੇ ਸ਼ੁਰੂਆਤ ਹੋਈ ਤਾਂ ਆਪਾਂ ਕੀ ਮਤਲਬ ਇੱਕ ਆਪਾਂ ਵੀ ਜਿਵੇਂ ਕਿ ਕਿਹਾ ਜਾਂਦਾ ਕਿ ਪਸ਼ੂ ਦੀ ਤਰ੍ਹਾਂ ਮਨੁੱਖ ਜੰਗਲਾਂ ਦੇ ਵਿੱਚ ਰਹਿੰਦਾ ਸੀਗਾ। ਉਸ ਤੋਂ ਬਾਅਦ 'ਚ ਆਪਾਂ ਕਹਿ ਰਹੇ ਹਾਂ ਬੰਦੇ ਦੀ ਸੋਝੀ ਵਧੀ, ਵਿਗਿਆਨ ਵਧਿਆ, ਜੇ ਵਧਿਆ ਵੋ ਵਧਿਆ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਵਿਗਿਆਨ ਦੀ ਕਰਾਮਾਤ ਆ ਜੀ, ਜੇ ਵੋ, ਜੋ ਮਰਜ਼ੀ ਕਹਿ ਲਓ, ਕਿ ਵਿਗਿਆਨ ਦੇ ਵਧਣ ਨਾਲ ਜਾਂ ਕਿਸੇ ਵੀ ਚੀਜ਼ ਦਿਮਾਗ ਦੇ ਵਧਣ ਨਾਲ ਜਾਂ ਜੋ ਵੀ ਵਧਿਆ ਤੁਸੀਂ ਕਹਿੰਦੇ ਹੋ, ਕਿ ਉਸ ਚੀਜ਼ ਦੇ ਵਧਣ ਨਾਲ ਬੰਦੇ ਨੂੰ ਸੁੱਖ ਮਿਲਿਆ, ਆਰਾਮ ਮਿਲਿਆ, ਕੋਈ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ? ਸੋ ਜਿਵੇਂ ਬੰਦਾ ਪੈਦਾ ਹੋਇਆ ਜੰਗਲਾਂ ਦੇ ਵਿੱਚ ਇੱਕ ਅਵਾਰਾ ਪਸ਼ੂਆਂ ਦੀ ਤਰ੍ਹਾਂ, ਬਿਨਾਂ ਕੱਪੜਿਆਂ ਤੋਂ ਰਹਿਣਾ, ਉਹਨੇ ਜੋ ਮਿਲ ਗਿਆ ਉਹ ਖਾ ਲੈਣਾ, ਕੱਚਾ ਮਾਸ ਮਾਰ ਕੇ ਪਸ਼ੂ ਖਾ ਲੈਣਾ, ਜਿਵੇਂ ਸ਼ੇਰ, ਕੁੱਤੇ, ਚੀਤੇ ਜੋ ਵੀ ਕਰਦੇ ਹੁੰਦੇ ਸੀ, ਉਸ ਤਰ੍ਹਾਂ ਉਹਨੇ ਮੰਨ ਲਓ ਜੀ ਆਪਣਾ ਜੀਵਨ ਨਿਰਵਾਹ ਕਰਨਾ, ਉਸੇ ਤਰ੍ਹਾਂ ਬਿਨਾਂ ਕੱਪੜਿਆਂ ਤੋਂ ਪਸ਼ੂਆਂ ਵਾਂਗੂ ਰਹਿਣਾ। ਇੱਕ ਪਰਮਾਤਮਾ ਨੇ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਐਕਸਟਰਾ ਚੀਜ਼ ਬੰਦੇ ਨੂੰ ਦਿੱਤੀ, ਜਿਹਨੂੰ ਆਪਾਂ ਕਹਿੰਦੇ ਹਾਂ ਜ਼ੁਬਾਨ, ਸ਼ਬਦ। ਸਾਡੇ ਕੋਲ ਸ਼ਬਦ ਆ ਗਏ, ਬਾਕੀ ਬਾਂਦਰ ਦੇ ਬੰਦੇ ਦੇ ਵਿੱਚ ਵੈਸੇ ਕੋਈ ਫਰਕ ਨਹੀਂ ਹੈ, ਬਾਂਦਰ ਦੇ ਵੀ ਹੱਥ ਹੁੰਦੇ ਆ, ਬਾਂਦਰ ਵੀ ਮੰਨ ਲਓ ਵੀ ਸਾਰਾ ਸਰੀਰ ਬੰਦਿਆਂ ਵਰਗਾ, ਪਰ ਜਸਟ ਉਹਦੇ ਕੋਲ ਸ਼ਬਦ ਨਹੀਂ ਹੈਗੇ। ਸਾਡੇ ਕੋਲ ਸ਼ਬਦ ਆਉਣ ਤੋਂ ਬਾਅਦ ਕਲਮ ਆ ਗਈ, ਕਲਮ ਆਉਣ ਤੋਂ ਬਾਅਦ ਅਸੀਂ ਸਾਰੀਆਂ ਚੀਜ਼ਾਂ ਆਪਣੀਆਂ ਨੋਟ ਕਰਨੀਆਂ ਸ਼ੁਰੂ ਕਰਤੀਆਂ। ਨੋਟ ਕਰਦੇ ਕਰਾਉਂਦੇ ਅਸੀਂ ਕਾਢਾਂ ਕੱਢਣ ਲੱਗ ਗਏ। ਜੇ ਇੱਕ ਪੀੜ੍ਹੀ ਨੇ ਮੰਨ ਲਓ ਜੀ ਸਾਡੇ 'ਚ ਕੀ ਹੁੰਦਾ ਕਿ ਇੱਕ ਜਿਹੜੀ ਸਾਰੀ ਜ਼ਿੰਦਗੀ ਦਾ ਤਜਰਬਾ ਸਾਡਾ ਕੋਈ ਬਜ਼ੁਰਗ ਅੱਸੀ ਸਾਲ ਦਾ ਹੋ ਕੇ ਮਰੇ, ਸੌ ਸਾਲ ਦਾ ਹੋ ਕੇ ਮਰੇ, ਜਿੰਨਾ ਉਹਦੀ ਜ਼ਿੰਦਗੀ ਦਾ ਤਜਰਬਾ ਉਹ ਆਉਣ ਵਾਲੇ ਛੋਟੇ ਜਿਹੇ ਬੱਚੇ ਨੂੰ, ਪੰਜ ਛੇ ਸਾਲ ਦੇ ਬੱਚੇ ਨੂੰ ਸਾਰਾ ਤਜਰਬਾ ਆਪਦੀ ਜ਼ਿੰਦਗੀ ਦਾ ਦੇ ਜਾਂਦਾ ਗਾ। ਪਰ ਪਸ਼ੂਆਂ ਤੇ ਜਾਨਵਰਾਂ, ਬਾਕੀ ਜਾਨਵਰਾਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ, ਪੰਛੀਆਂ ਦੇ ਵਿੱਚ, ਪਸ਼ੂਆਂ ਦੇ ਵਿੱਚ। ਹਾਲਾਂਕਿ ਆਪਾਂ ਨੂੰ ਲੱਗਦਾ ਮਨੁੱਖ ਦਾ ਦਿਮਾਗ ਬਹੁਤ ਤੇਜ਼ ਆ, ਪਰ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ, ਕਿਉਂਕਿ ਦਿਮਾਗ ਕਈ ਜੀਵ ਜੰਤੂ ਇਸ ਤਰ੍ਹਾਂ ਦੇ ਜਿਨ੍ਹਾਂ ਦਾ ਮਨੁੱਖ ਨਾਲੋਂ ਵੀ ਬਹੁਤ ਜ਼ਿਆਦਾ ਤੇਜ਼ ਆ, ਪਰ ਫਰਕ ਕੀ ਆ, ਉਹਨਾਂ ਕੋਲੇ ਸ਼ਬਦ ਨਹੀਂ ਹੈਗੇ। ਸ਼ਬਦ ਨਾ ਹੋਣ ਦੀ ਵਜ੍ਹਾ ਕਰਕੇ ਉਹ ਕਲਮ ਨਹੀਂ ਬਣਾ ਸਕੇ, ਉਹ ਸ਼ਬਦਾਂ ਦੀ ਘਾੜਤ ਨਹੀਂ ਘੜ ਸਕੇ, ਇੱਕ ਦੂਜੇ ਨੂੰ ਭਾਸ਼ਾ ਦਾ ਭਾਸ਼ਾ ਨਹੀਂ ਬਣਾ ਸਕੇ, ਭਾਸ਼ਾ ਨਾਲ ਆਪਣਾ ਆਦਾਨ ਪ੍ਰਦਾਨ ਆਪਣੇ ਵਿਚਾਰਾਂ ਦਾ ਨਹੀਂ ਕਰ ਸਕਦੇ। ਦੂਸਰੀ ਗੱਲ, ਉਹ ਆਪਣੇ ਮਤਲਬ ਆਪਣਾ ਤਜਰਬਾ ਲਿਖ ਕੇ ਨਹੀਂ ਆਉਣ ਵਾਲੀ ਪੀੜ੍ਹੀ ਨੂੰ ਦੇ ਸਕਦੇ, ਜਾਂ ਕਿਸੇ ਹੋਰ ਤਰੀਕੇ ਸਾਂਭ ਕੇ ਨਹੀਂ ਰੱਖ ਸਕਦੇ, ਜਾਂ ਉਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਆਪਣੇ ਬੱਚਿਆਂ ਨੂੰ ਤਜਰਬਾ ਨਹੀਂ ਦੇ ਸਕਦੇ, ਪਰ ਮਨੁੱਖ ਇਹ ਦੇ ਸਕਦਾ। ਇਹ ਆਪਣਾ ਲਿਖ ਕੇ ਆਉਣ ਵਾਲੀਆਂ ਪੀੜ੍ਹੀਆਂ, ਕਈ ਪੀੜ੍ਹੀਆਂ ਬਾਅਦ ਵੀ ਉਹ ਦੇਖ ਸਕਦੇ ਆ ਤਜਰਬਾ, ਜਾਂ ਉਹ ਮੰਨ ਲਓ ਵੀ ਕਈ ਦੂਰ ਦੁਰਾਡੇ ਬੈਠੇ ਬੰਦਿਆਂ ਤੱਕ ਵੀ ਪਹੁੰਚਾ ਸਕਦਾ ਆਪਦਾ ਲਿਖਤੀ ਰੂਪ ਦੇ ਵਿੱਚ। ਹੁਣ ਤਾਂ ਚਲੋ ਮੋਬਾਈਲ ਆ ਗਏ, ਹੁਣ ਤਾਂ ਸਾਰੀ ਦੁਨੀਆ 'ਚ ਆਪਾਂ ਪਹੁੰਚਾ ਸਕਦੇ ਹੈਗੇ, ਪਰ ਬੰਦ ਪਸ਼ੂਆਂ ਪੰਛੀਆਂ ਦੇ ਵਿੱਚ, ਹੋਰ ਜੀਵਾਂ ਦੇ ਵਿੱਚ ਇਸ ਤਰ੍ਹਾਂ ਨਹੀਂ। ਹਾਲਾਂਕਿ ਕਈ ਜੀਵ ਜੰਤੂ ਜਾਂ ਪਸ਼ੂ ਪੰਛੀ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੇ ਦਿਮਾਗ ਮਨੁੱਖ ਨਾਲੋਂ ਵੀ ਤੇਜ਼ ਆ। ਆਪਾਂ ਹੁਣ ਇਸ ਤਰ੍ਹਾਂ ਘਰ ਸੋਹਣੇ ਬਣਾਉਣੇ ਸ਼ੁਰੂ ਕੀਤੇ ਆ, ਜਦੋਂ ਕਿ ਇੱਕ ਬੀਜੜਾ ਕਿਹਾ ਜਾਂਦਾ ਗਾ, ਉਹਦਾ ਮਤਲਬ ਇੰਨਾ ਸੋਹਣਾ ਆਲ੍ਹਣਾ ਹੁੰਦਾ, ਉਹਦਾ ਸ਼ਿਕਾਰੀ ਨੂੰ, ਜਿਹੜੇ ਵੀ ਸ਼ਿਕਾਰੀ ਪੰਛੀ ਉਹਦੇ ਬੱਚਿਆਂ ਦਾ ਸ਼ਿਕਾਰ ਕਰਦੇ ਆ, ਉਹਨਾਂ ਨੂੰ ਉਹਦਾ ਦਰਵਾਜ਼ਾ ਨਹੀਂ ਲੱਭਦਾ। ਉਹ ਇਸ ਤਰ੍ਹਾਂ ਦਾ ਘਰ ਬੁਣਦਾ ਗਾ, ਬਹੁਤ ਸੋਹਣਾ ਬੁਣਦਾ, ਉਹ ਸਦੀਆਂ ਤੋਂ ਹੀ ਬੁਣਦਾ, ਉਹ ਅੱਜ ਨਹੀਂ ਬੁਣਨ ਲੱਗਿਆ। ਇਸ ਕਰਕੇ ਉਹ 'ਚ ਪਰ ਉਹਨਾਂ 'ਚ ਗਰੋਥ ਨਹੀਂ ਹੈ, ਕਿਉਂਕਿ ਉਹ ਆਉਣ ਵਾਲੀ ਪੀੜ੍ਹੀ ਨੂੰ ਜਾਂ ਦੂਸਰੇ ਨੂੰ ਆਪਣਾ ਤਜਰਬਾ ਨਹੀਂ ਦੇ ਸਕਦੇ। ਇੱਕ ਤਾਂ ਇਹ ਗੱਲ ਸੀ। ਪਰ ਕੀ ਅਸੀਂ ਜਿਹੜੇ ਸਾਨੂੰ ਸ਼ਬਦ ਮਿਲੇ ਸੀ ਜਾਂ ਜਿਹੜੇ ਸਾਨੂੰ ਪਰਮਾਤਮਾ ਨੇ ਇੱਕ ਐਕਸਟਰਾ ਚੀਜ਼ ਦੇਤੀ, ਭਾਸ਼ਾ ਦੇਤੀ, ਸ਼ਬਦ ਦੇਤੇ, ਅਸੀਂ ਲਿਖ ਕੇ ਵੀ ਦੂਜੇ ਨੂੰ ਆਦਾਨ ਪ੍ਰਦਾਨ ਕਰਨ ਲੱਗ ਗਏ, ਤਜਰਬਾ ਦੇਣ ਲੱਗ ਗਏ, ਕੀ ਅਸੀਂ ਇਹਦਾ ਕੋਈ ਫਾਇਦਾ ਖੱਟਿਆ ਜਾਂ ਨੁਕਸਾਨ ਕਰਵਾਇਆ? ਆਪਣਾ ਵਿਸ਼ਾ ਇਹ ਰਹੂਗਾ ਅੱਜ ਗੱਲਬਾਤ ਦਾ। ਮੈਂ ਜਿੱਥੋਂ ਤੱਕ ਸੋਚਦਾ ਕਿ ਤੁਸੀਂ ਇਹ ਦੇਖ ਸਕਦੇ ਹੋ ਕਿ ਪਸ਼ੂ ਜੰਗਲਾਂ ਦੇ ਵਿੱਚ ਰਹਿੰਦੇ ਹੈਗੇ, ਉਹਨਾਂ ਨੇ ਆਪਣਾ ਪੇਟ ਭਰਨਾ, ਦੋ ਹੀ ਕੰਮ ਆ, ਉਸ ਤੋਂ ਬਾਅਦ 'ਚ ਉਹਨਾਂ ਨੇ ਆਰਾਮ ਕਰਨਾ। ਪਰ ਕੀ ਮਨੁੱਖ ਪਸ਼ੂ ਜਿੰਨਾ ਸੰਤੁਸ਼ਟ ਜ਼ਿੰਦਗੀ ਜਿਉ ਰਿਹਾ? ਕੀ ਸਾਡੀਆਂ ਟੈਨਸ਼ਨਾਂ ਸਾਡੇ ਮਤਲਬ ਉਸ ਤੋਂ ਜ਼ਿਆਦਾ ਤਾਂ ਨਹੀਂ ਹੈ? ਕੀ ਅਸੀਂ ਇਹ ਟੈਨਸ਼ਨਾਂ ਬੇਲੋੜੀਆਂ ਪਾਲੀਆਂ ਹੋਈਆਂ ਨੇ ਜਾਂ ਇਹਨਾਂ ਦੀ ਲੋੜ ਹੈ ਜਿੰਨੀਆਂ ਟੈਨਸ਼ਨਾਂ ਪਾਲੀਆਂ ਨੇ? ਜੇ ਬੇਲੋੜੀਆਂ ਪਾਲੀਆਂ ਤਾਂ ਇਹ ਕਿਵੇਂ ਸ਼ੁਰੂ ਹੋਈਆਂ, ਕਿੱਥੋਂ ਸ਼ੁਰੂ ਹੋਈਆਂ? ਕੀ ਅਸੀਂ ਅੱਜ ਤੱਕ ਇਹਨਾਂ ਸਾਰੀਆਂ ਟੈਨਸ਼ਨਾਂ ਨੂੰ ਖਤਮ ਕਰਨ ਦਾ ਜਾਂ ਹੱਲ ਕਰਨ ਦਾ ਕੋਈ ਸੁਝਾਅ, ਕੋਈ ਮਤਲਬ ਹੀਲਾ ਕੀਤਾ? ਅਸੀਂ ਕਦੇ ਸੋਚਿਆ ਜਾਂ ਨਹੀਂ ਸੋਚਿਆ? ਇਹ ਸਾਰੀਆਂ ਗੱਲਾਂ ਹੋਣਾ ਤਾਂ ਇਹ ਚਾਹੀਦਾ ਸੀ ਵੀ ਜਿਵੇਂ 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 ਹੁਣ ਪਸ਼ੂ ਜੰਗਲਾਂ ਦੇ ਵਿੱਚ ਰਹਿੰਦੇ, ਆਪਣੀ ਆਰਾਮਦਾਇਕ ਜ਼ਿੰਦਗੀ ਜਿਉਂਦੇ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਉਹ ਆਪਣੀ ਆਰਾਮ ਨਾਲ ਜ਼ਿੰਦਗੀ ਜਿਉਂਦੇ ਆ, ਆਪਣਾ ਉਹਨਾਂ ਨੇ ਪੇਟ ਭਰਿਆ, ਉਸ ਤੋਂ ਬਾਅਦ ਆਰਾਮ ਕੀਤਾ, ਜੇ ਜੀਅ ਕੀਤਾ ਨਹਾਤੇ ਖੁੱਲ੍ਹੇ ਪਾਣੀ ਦੇ ਵਿੱਚ, ਕਿਤੇ ਉਹਨਾਂ ਨੂੰ ਪਾਣੀ ਮਿਲ ਗਿਆ ਜਾਂ ਕਿਤੇ ਉਹਨਾਂ ਨੂੰ ਮੰਨ ਲਓ ਵੀ ਪਾਣੀ ਪੀਣ ਨੂੰ ਮਿਲ ਗਿਆ, ਉਹਦੇ ਆਲੇ ਦੁਆਲੇ ਰਹਿਣ ਲੱਗ ਗਏ, ਪਾਣੀ ਪੀਤਾ ਅਤੇ ਉਸ ਤੋਂ ਬਾਅਦ ਆਪਣਾ ਆਰਾਮ ਕੀਤਾ, ਧੁੱਪੇ ਛਾਵੇਂ ਬੈਠੇ ਆਰਾਮ ਕੀਤਾ ਜਾਂ ਇੱਕ ਦੂਜੇ ਕੋਲੇ ਬੈਠੇ, ਸਮੂਹ 'ਚ ਬੈਠੇ। ਪਰ ਮਨੁੱਖ ਨੇ ਕੀ ਕੀਤਾ? ਮਨੁੱਖ ਨੇ ਆਪਦਾ ਦਿਮਾਗ ਜਿਵੇਂ ਜਿਵੇਂ ਵਧਾਇਆ, ਇਹਨੂੰ ਇੰਨਾ ਮਿਸਯੂਜ ਕੀਤਾ, ਜਾਂ ਸ਼ਾਇਦ ਪਰਮਾਤਮਾ ਨੇ ਸਾਡੇ ਕੋਈ ਇਹੋ ਜਿਹੀ ਬ੍ਰੇਨ ਦੇ ਵਿੱਚ ਕੋਈ ਨਾੜ ਲਾ ਦਿੱਤੀ ਹੈ ਜਿਹੜੀ ਨੈਗੇਟਿਵ ਬਾਕੀਆਂ ਨਾਲੋਂ ਸੌ ਦੀ ਸਪੀਡ 'ਤੇ ਜ਼ਿਆਦਾ ਕੰਮ ਕਰਦੀ ਹੈਗੀ, ਕਿ ਅਸੀਂ ਜਿੰਨੇ ਕੰਮ ਕੀਤੇ ਨੈਗੇਟਿਵ ਕੀਤੇ। ਹੋਣਾ ਤਾਂ ਇਹ ਚਾਹੀਦਾ ਸੀ ਕਿ ਜਦੋਂ ਮਨੁੱਖ ਜੰਗਲਾਂ ਦੇ ਵਿੱਚ ਸੀ, ਜਿਵੇਂ ਉਹਦੇ ਕੋਲੇ ਤਜਰਬਾ ਵਧਿਆ, ਉਹਦੇ ਕੋਲੇ ਮੰਨ ਲਓ ਵੀ ਪਸ਼ੂਆਂ ਨੂੰ ਕੀ ਹੁੰਦਾ, ਇੱਕ ਚੀਜ਼ ਸੱਟ ਵੱਜਦੀ ਹੈ ਪਸ਼ੂਆਂ ਦੇ, ਉਹ ਚੀਜ਼ ਦਾ ਡਰ ਹੁੰਦਾ, ਉਹਦਾ ਕੋਈ ਮਤਲਬ ਮੁੜ ਕੇ ਉਹ ਆਪਦੀ ਕੇਅਰ ਨਹੀਂ ਕਰ ਸਕਦੇ, ਉਹਦੀ ਕੋਈ ਮੱਲਮ ਪੱਟੀ ਆਪ ਖੁਦ ਨਹੀਂ ਕਰ ਸਕਦੇ। ਦੂਜੀ ਚੀਜ਼ ਹੁੰਦੀ ਆ ਪਸ਼ੂਆਂ ਨੂੰ ਕੋਈ ਅਵਾਰਾ ਜਾਨਵਰਾਂ ਤੋਂ, ਜਿਵੇਂ ਸ਼ੇਰ ਚੀਤੇ ਹੋ ਗਏ ਜਾਂ ਫਿਰ ਕੋਈ ਸੱਪ ਹੋ ਗਿਆ ਜਾਂ ਕੋਈ ਹੋਰ ਖੂੰਖਾਰ ਜਾਨਵਰਾਂ ਤੋਂ ਖਤਰਾ ਹੁੰਦਾ, ਉਹ ਆਪਦਾ ਖਤਰਾ ਚਲੋ ਜਿੰਨੀ ਕੁ ਪਰਮਾਤਮਾ ਨੇ ਸੈਂਸ ਦਿੱਤੀ ਆ ਉਸ ਹਿਸਾਬ ਨਾਲ ਉਹ ਤੋਂ ਦੂਰ ਹਟ ਜਾਂਦੇ ਆ, ਤੇ ਅਦਰਵਾਈਜ਼ ਉਹ ਤੋਂ ਬਚਾਅ ਨਹੀਂ ਕਰ ਸਕਦੇ। ਤੀਜੇ ਨੰਬਰ 'ਤੇ ਮਨੁੱਖ ਨੇ ਇਹ ਕਰਨਾ ਸ਼ੁਰੂ ਕਰ ਲਿਆ, ਪਸ਼ੂ ਜਿਹੜੀਆਂ ਸੱਟਾਂ ਵੱਜਦੀਆਂ ਸੀ ਉਹ ਕਰ ਲਿਆ ਸ਼ੁਰੂ, ਉਹ ਪੋਜ਼ੀਟਿਵ ਚੀਜ਼ਾਂ ਨੇ, ਉਹ ਕਰਨੀਆਂ ਸੀ ਅਸੀਂ। ਤੀਜੇ ਨੰਬਰ 'ਤੇ ਮਨੁੱਖ ਨੇ ਕੀ ਕਰਨਾ ਸ਼ੁਰੂ ਕੀਤਾ ਜੀ, ਆਪਦਾ ਪਾਣੀ ਸਾਂਭਣਾ ਸ਼ੁਰੂ ਕਰ ਲਿਆ, ਪੀਣ ਵਾਸਤੇ ਅਨਾਜ ਸਾਂਭਣਾ ਸ਼ੁਰੂ ਕਰ ਲਿਆ। ਚੌਥੇ ਨੰਬਰ 'ਤੇ ਛੱਤ, ਮਤਲਬ ਆਪਦੀ ਮੀਂਹ ਕਣੀ ਤੋਂ, ਗੜੇਮਾਰੀ ਤੋਂ ਜਾਂ ਹੋਰ ਖਰਾਬ ਮੌਸਮਾਂ ਤੋਂ, ਠੰਡ ਠੁੰਡ ਤੋਂ ਆਪਦੀ ਬਣਾਉਣੀ ਸ਼ੁਰੂ ਕਰ ਲਈ। ਇਹ ਪੋਜ਼ੀਟਿਵ ਚੀਜ਼ਾਂ ਸੀ। ਪੰਜਵੇਂ ਨੰਬਰ 'ਤੇ ਕੱਪੜੇ ਬਣਾਉਣੇ ਸ਼ੁਰੂ ਕਰ ਲਏ। ਗੱਲ ਸੀ ਇੱਥੋਂ ਤੱਕ। ਛੇਵੇਂ ਨੰਬਰ 'ਤੇ ਦਵਾਈਆਂ ਸ਼ੁਰੂ ਕਰ ਲਈਆਂ। ਮਤਲਬ ਇਹ ਚੀਜ਼ਾਂ ਸੀ ਸਾਡੀ ਲੋੜ, ਇੱਥੋਂ ਤੱਕ ਗੱਲ ਠੀਕ ਸੀ। ਪਰ ਕੀ ਅਸੀਂ ਇੱਥੋਂ ਤੱਕ ਇਹ ਚੀਜ਼ਾਂ ਪ੍ਰੋਬਲਮਾਂ ਸੋਲਵ ਕਰਕੇ ਜਾਂ ਸਥਾਈ ਰੂਪ 'ਚ ਸੋਲਵ ਕਰਕੇ ਅਸੀਂ ਅੱਜ ਸੁਖੀ ਹਾਂ? ਕੀ ਸਾਡੇ 'ਤੇ ਟੈਨਸ਼ਨਾਂ, ਸਾਨੂੰ ਤਾਂ ਬਿਲਕੁਲ ਰਿਲੈਕਸ ਹੋਣਾ ਚਾਹੀਦਾ ਸੀ। ਅਸੀਂ ਅਨਾਜ ਕਿਉਂ ਸਾਂਭਦੇ ਹਾਂ? ਕਿ ਸਾਨੂੰ ਚਿੰਤਾ ਨਾ ਹੋਵੇ ਸਾਲ ਭਰ ਵੀ ਰੋਟੀ ਕਿੱਥੋਂ ਆਊਗੀ ਸਾਡੀ। ਅਸੀਂ ਮੱਲਮ ਪੱਟੀ ਕਿਉਂ ਆ ਸਾਡੇ ਕੋਲ? ਕਿ ਸਾਨੂੰ ਕੋਈ ਬਿਮਾਰੀ ਲੱਗ ਜੇ ਤਾਂ ਸਾਨੂੰ ਚਿੰਤਾ ਨਾ ਹੋਵੇ। ਉਹ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਅਸੀਂ ਇੰਨੇ ਚਿੰਤਤ ਕਿਉਂ? ਕਿਉਂਕਿ ਮਨੁੱਖ ਨੇ ਬਣਾ ਲਿਆ ਪੈਸਾ, ਜਿਹੜਾ ਮੰਨ ਲਓ ਵੀ ਕਹਿੰਦੇ ਹੁੰਦੇ ਆ ਵੀ ਇੱਕ ਬੰਬ ਬੰਨ੍ਹ ਲਿਆ ਅਸੀਂ ਆਪਦੀ ਢੂਈ ਦੇ ਨਾਲ, ਤੇ ਜਿਹੜਾ ਸਾਨੂੰ ਕਿਤੇ ਟਿਕਣ ਨਹੀਂ ਦਿੰਦਾ। ਹੁਣ ਉਹਦੀ ਦੌੜ ਲੱਗ ਗਈ ਮਨੁੱਖ 'ਚ, ਕਿਉਂਕਿ ਜਿਹੜੀ ਨੈਗੇਟਿਵ ਨਾੜ ਤੁਹਾਨੂੰ ਮੈਂ ਦੱਸਿਆ ਮਨੁੱਖ ਦੇ ਦਿਮਾਗ ਦੇ ਵਿੱਚ ਪਰਮਾਤਮਾ ਨੇ ਇੱਕ ਪਾਤੀ, ਉਹ ਇੰਨੀ ਹਾਈ ਸਪੀਡ ਦੇ ਨਾਲ ਭੱਜ ਰਹੀ ਆ ਕਿ ਮਨੁੱਖ ਨੂੰ ਸਮਝ ਨਹੀਂ ਲੱਗ ਰਹੀ ਵੀ ਹੁਣ ਕਿੱਧਰ ਨੂੰ ਜਾਣਾ। ਟੈਨਸ਼ਨਾਂ ਉਸ ਤੋਂ ਵੱਧ ਗਈਆਂ। ਪਹਿਲਾਂ ਟੈਨਸ਼ਨ ਹੁੰਦੀ ਸੀ ਪਸ਼ੂ ਰੂਪੀ, ਜਦੋਂ ਪਸ਼ੂਆਂ ਦੀ ਤਰ੍ਹਾਂ ਮਨੁੱਖ ਰਹਿੰਦਾ ਸੀ ਜੰਗਲਾਂ ਦੇ ਵਿੱਚ, ਉਹਨੂੰ ਟੈਨਸ਼ਨਾਂ ਸੀਗੀਆਂ ਕਿ ਮੈਂ ਮੁਸੀਬਤ ਦੇ ਸਮੇਂ ਆਪਣਾ ਅਨਾਜ ਕਿੱਥੋਂ ਲਿਆਊਂ, ਮੈਂ ਮੀਂਹ ਕਣੀ ਦੇ ਵਿੱਚ ਕਿਵੇਂ ਬਚਾਅ ਕਰੂੰ, ਸੱਟ ਵੱਜੀ ਤੋਂ ਜਾਂ ਬਿਮਾਰੀ ਦੇ ਵਿੱਚ ਕੀ ਵਰਤੂੰ। ਹੁਣ ਟੈਨਸ਼ਨਾਂ ਹੋ ਗਈਆਂ ਪੈਸਾ ਕਿਵੇਂ ਇਕੱਠਾ ਕਰੂੰ, ਗੁਆਂਢੀ ਦਾ ਗਲ ਵੱਢਾਂ, ਆਪਣੇ ਭੈਣ ਭਰਾਵਾਂ ਦਾ ਗਲ ਵੱਢਾਂ ਜਾਂ ਕਿਹਦਾ ਗਲ ਵੱਢਾਂ। ਇਸ ਤਰ੍ਹਾਂ ਕਰਕੇ ਮਨੁੱਖ ਨੇ ਜਿੰਨੀ ਨੈਗੇਟਿਵਿਟੀ ਪਾਲ ਲਈ ਆ, ਕੀ ਅਸੀਂ ਉਸ ਤਰ੍ਹਾਂ ਨਹੀਂ ਚੰਗੇ ਸੀ ਕਿ ਜੰਗਲਾਂ ਦੇ ਵਿੱਚ ਅਸੀਂ ਰਹਿੰਦੇ ਹੁੰਦੇ ਤਾਂ ਦਿਮਾਗ ਸਾਡੇ ਕੋਲ ਸ਼ਬਦ ਨਾ ਆਉਂਦੇ? ਕੀ ਅਸੀਂ ਉਸ ਤਰ੍ਹਾਂ ਨਹੀਂ ਠੀਕ ਸੀ? ਕਿਉਂਕਿ ਇਦੂ ਘੱਟ ਟੈਨਸ਼ਨਾਂ ਹੋਣੀਆਂ ਸੀਗੀਆਂ। ਹੁਣ ਕੀ ਆ, ਪਸ਼ੂਆਂ ਤੋਂ ਬਿਹਤਰ ਅਸੀਂ ਇਹ ਕਰਨਾ ਸੀ ਕਿ ਅੱਜ ਤੱਕ ਸਾਡਾ ਜਿਹੜੀਆਂ ਜ਼ਰੂਰਤਾਂ ਨੇ, ਬੇਸਿਕ ਜ਼ਰੂਰਤਾਂ ਨੇ, ਉਹ ਅਸੀਂ ਪੂਰੀਆਂ ਕਰਕੇ ਆਰਾਮ ਦੀ ਜ਼ਿੰਦਗੀ ਜਿਉਣੀ ਮਨੁੱਖ ਦਾ ਕੰਮ ਹੋਣਾ ਸੀ। ਪਰ ਅਸੀਂ ਇੱਕ ਪੈਸਾ ਕਾਗਜ਼ ਤੇ ਇਸ ਤਰ੍ਹਾਂ ਦੇ ਰੰਗ ਚਾੜ੍ਹੇ ਕਿ ਅਸੀਂ ਕੁਦਰਤ ਦਾ ਅਸੀਂ ਘਾਣ ਕਰਤਾ। ਕੋਈ ਦਰਿਆ 'ਚ ਪਾਣੀ ਨਹੀਂ ਪੀਣ ਜੋਗਾ ਛੱਡਿਆ ਅਸੀਂ, ਕੋਈ ਜੰਗਲ ਕਿਤੇ ਅਸੀਂ ਨਹੀਂ ਛੱਡਿਆ, ਕਿਤੇ ਪਸ਼ੂ ਪੰਛੀ ਅਸੀਂ ਨਹੀਂ ਛੱਡਦੇ। ਉਹਨਾਂ ਦੇ ਦੁੱਧ ਲੈਣ ਤੋਂ ਲੈ ਕੇ ਪਤਾ ਨਹੀਂ ਕੀ ਕੀ ਆਪਾਂ ਉਹਨਾਂ ਨੂੰ ਜ਼ਹਿਰਾਂ ਖਵਾਉਣੇ ਆ ਦੁੱਧ ਵਧਾਉਣ ਵਾਸਤੇ, ਹੋਰ ਪਤਾ ਹੀ ਨਹੀਂ ਕੀ ਕੀ ਕਰੀ ਜਾਂਦੇ ਆ ਅਸੀਂ। ਮਤਲਬ ਕੀ ਕਿ ਮਨੁੱਖ ਨੇ ਜਿਹੜੀ ਪੋਜੀਟਿਵਿਟੀ ਲੈਣੀ ਸੀ ਉਹ ਨਹੀਂ ਅਸੀਂ ਕੰਮ ਕਰ ਸਕੇ। ਅੰਤਰ ਤਾਂ ਸਿਰਫ ਇੰਨਾ ਹੀ ਹੋਣਾ ਚਾਹੀਦਾ ਸੀ। ਹੁਣ ਮੈਂ ਤੁਹਾਨੂੰ ਬਿਲਕੁਲ ਜੰਗਲਾਂ ਵਾਲੀ ਲਾਈਫ 'ਚ ਲੈ ਕੇ ਜਾਂਦਾ, ਉੱਥੋਂ ਵਾਪਸ ਕੱਢ ਕੇ ਲਿਆਉਂਗਾ, ਫਿਰ ਤੁਹਾਨੂੰ ਇਸ ਸਫ਼ਰ ਦਾ ਪਤਾ ਲੱਗੂ। ਸਪੋਜ਼ ਕਰੋ ਅੱਜ ਆਪਾਂ ਉੱਥੇ ਬੈਠੇ ਹਾਂ ਜਿੱਥੇ ਬਿਲਕੁਲ ਵੀ ਧਰਤੀ ਦੇ ਉੱਤੇ ਕਾਗਜ਼ ਨਾਂ ਦੀ, ਕੱਪੜੇ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਅੱਗ ਦੀ ਕਾਢ ਹਲੇ ਨਹੀਂ ਹੋਈ। ਆਪਾਂ ਜੰਗਲਾਂ ਦੇ ਵਿੱਚ ਰਹਿੰਦੇ ਹਾਂ, ਆਪਣਾ ਜੋ ਵੀ ਕੱਚਾ ਮਾਸ ਕੋਈ ਜਾਨਵਰ ਮਿਲਿਆ, ਮਾਰਿਆ, ਖਾਧਾ ਉਹਨੂੰ, ਤੇ ਆਪਾਂ ਉਸ ਤੋਂ ਬਾਅਦ 'ਚ ਆਪਣਾ ਸੰਤੁਸ਼ਟ ਹੋ ਗਏ। ਉਹ ਕਈ ਦਿਨ ਦਾ ਆਪਣਾ ਜਮਾਂ ਤਿੰਨ ਚਾਰ ਦਿਨ ਸੜਦਾ ਨਹੀਂ ਸੀ ਤੇ ਆਪਾਂ ਰੱਖ ਲੈਂਦੇ ਸੀ। ਉਸ ਤੋਂ ਬਾਅਦ 'ਚ ਮਨੁੱਖ ਨੇ ਥੋੜ੍ਹਾ ਜਿਹਾ ਡਾਈਜੈਸਟ ਵਾਸਤੇ ਅੱਗ ਦੀ ਕਾਢ ਆ ਗਈ, ਸੇਕਣ ਲੱਗ ਗਿਆ, ਉੱਥੋਂ ਤੱਕ ਠੀਕ ਚੱਲਿਆ ਏ ਆਪਾਂ, ਉੱਥੋਂ ਤੱਕ ਆਪਾਂ ਠੀਕ ਆ ਗਏ। ਉਸ ਤੋਂ ਬਾਅਦ 'ਚ ਆਪਾਂ ਮੱਲਮ ਪੱਟੀ ਥੋੜ੍ਹੀ ਜਿਹੀ ਜੋੜ ਲਈ, ਕੱਪੜੇ ਜੋੜ ਲਏ ਸਰਦੀਆਂ ਵਾਸਤੇ, ਮਤਲਬ ਆਪਣਾ ਸਰੀਰ ਢੱਕਣ ਵਾਸਤੇ, ਗਰਮੀ ਸਰਦੀ ਤੋਂ ਬਚਣ ਵਾਸਤੇ। ਫਿਰ ਅਨਾਜ ਜਮ੍ਹਾਂ ਕਰਨ ਲੱਗ ਗਏ, ਉੱਥੋਂ ਤੱਕ ਵੀ ਠੀਕ ਸੀ। ਫਿਰ ਆਪਾਂ ਛੱਤ ਬਣਾ ਲਈ ਆਪਣੇ ਲਈ। ਹੁਣ ਮਨੁੱਖ ਨੂੰ ਸਭ ਤੋਂ ਜ਼ਿਆਦਾ ਰਿਲੈਕਸ ਹੋ ਜਾਣਾ ਚਾਹੀਦਾ ਸੀ ਕਿ ਛੱਤ ਵੀ ਆ ਗਈ, ਅਨਾਜ ਵੀ ਸਾਲ ਦਾ ਆ ਗਿਆ, ਕੱਪੜੇ ਵੀ ਆ ਗਏ, ਦਵਾਈ ਬੂਟੀ ਵੀ ਆ ਗਈ, ਅੱਗ ਵੀ ਆ ਗਈ ਸਾਡੇ ਕੋਲ ਪਕਾਉਣ ਲਈ ਮਾਸ, ਸਾਰਾ ਕੁਛ ਆ ਗਿਆ। ਤਾਂ ਫਿਰ ਹੁਣ ਕਿਹੜੀ ਚੀਜ਼ ਦੀ ਕਮੀ ਸੀ? ਕੁਛ ਵੀ ਨਹੀਂ। ਤਾਂ ਫਿਰ ਜਿਹੜੀ ਚੀਜ਼ ਮਨੁੱਖ ਨੇ ਬਣਾ ਲਿਆ ਇੱਕ ਕਾਗਜ਼, ਕਾਗਜ਼ ਦੇ ਉੱਤੇ ਚੜ੍ਹਾ ਲਏ ਰੰਗ, ਲਿਖਿਆ ਬਣਿਆ ਸੀ ਕਾਗਜ਼, ਅਸੀਂ ਲਿਖ ਕੇ ਕਿ ਦੂਜੇ ਥਾਂ ਦੇ ਉੱਤੇ ਆਪਣੇ ਵਿਚਾਰ ਜਮ੍ਹਾਂ ਕਰ ਸਕੀਏ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਜਾਂ ਆਪਾਂ ਆਉਣ ਵਾਲੀਆਂ ਮੰਨ ਲਾ ਵੀ ਦੂਰ ਦੁਰਾਡੇ ਵਾਲੇ ਲੋਕਾਂ ਨੂੰ ਮੈਸੇਜ ਭੇਜ ਸਕੀਏ। ਪਰ ਬਣ ਕੀ ਗਿਆ, ਅਸੀਂ ਉਹ 'ਤੇ ਚੜ੍ਹਾ ਕੇ ਰੰਗ ਬਣਾਤਾ ਪੈਸਾ, ਤੇ ਪੈਸੇ ਨੇ ਕੀ ਕੀਤਾ ਫਿਰ ਸਾਡੀਆਂ ਜੜ੍ਹਾਂ 'ਚ ਬਹਿ ਗਿਆ ਪੈਸਾ। ਹੁਣ ਜਿੰਨਾ ਚਿਰ ਧਰਤੀ ਦੇ ਉੱਤੋਂ ਆਪਾਂ ਇਹ ਪੈਸਾ ਖਤਮ ਨਹੀਂ ਕਰ ਦਿੰਦੇ, ਓਨਾ ਚਿਰ ਮਨੁੱਖ ਸੰਤੁਸ਼ਟ ਨਹੀਂ ਹੋ ਸਕਦਾ। ਅਮੀਰ ਤੋਂ ਅਮੀਰ ਬੰਦਾ ਤੇ ਗਰੀਬ ਤੋਂ ਗਰੀਬ ਬੰਦਾ, ਜੇ ਕਹਿ ਲਈਏ ਵੀ ਉਹਨਾਂ ਦੀ ਅਸੰਤੁਸ਼ਟੀ ਦਾ ਕੀ ਕਾਰਨ ਆ, ਉਹਨਾਂ ਤੋਂ ਕੋਈ ਵੀ ਕਾਰਨ ਪੁੱਛੋਗੇ ਤਾਂ ਉੱਥੇ ਜਸਟ ਪੈਸੇ ਦਾ ਖੇਡ ਆਊਗਾ ਸਾਰਾ। ਕਿਉਂਕਿ ਜੇ ਮੰਨ ਲਓ ਵੀ ਇੱਕ ਘਰ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਬਣਾਉਣਾ ਪੈਂਦਾ, ਕੱਪੜੇ ਸਾਲ 'ਚ ਦੋ ਤਿੰਨ ਵਾਰੀ ਲਿਆਉਂਗੇ, ਜ਼ਿੰਦਗੀ 'ਚ ਇਸ ਤਰ੍ਹਾਂ ਚੱਲਦੀ ਰਹਿਣੀ, ਉਹ ਆਪਾਂ ਪੈਦਾ ਕਰ ਸਕਦੇ ਹਾਂ, ਕੋਈ ਜ਼ਿਆਦਾ ਦਿੱਕਤ ਨਹੀਂ। ਅਨਾਜ ਹਰ ਸਾਲ ਸਾਂਭ ਲੈਂਦੇ ਹਾਂ, ਮਾਸ ਵੀ ਖਾਂਦੇ ਹਾਂ, ਸਾਰਾ ਕੁਛ ਕਰਦੇ ਹਾਂ। ਤਾਂ ਜਿਹੜੀ ਚੀਜ਼ ਐਕਸਟਰਾ ਜੋੜ ਰਹੇ ਹਾਂ ਆਪਾਂ, ਦਿੱਕਤ ਆਉਂਦੀ ਆ ਉਸ ਤੋਂ। ਜਿਹੜੀ ਚੀਜ਼ ਆਪਾਂ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਪੈਸਾ ਜੋੜ ਲਓ, ਪੈਸਾ ਜੋੜ ਲਓ, ਜੇ ਉਹ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਫਿਰ ਜ਼ਮੀਨਾਂ ਬਣਾ ਜਾਓ ਜੀ, ਫਿਰ ਉਹ 'ਚੋਂ ਫਿਰ ਆਪਾਂ ਮੰਨ ਲਓ ਵੀ ਗੱਡੀਆਂ ਆ ਗਈਆਂ ਜਾਂ ਕੋਈ, ਬਿਨਾਂ ਪੈਸੇ ਤੋਂ ਸਾਰੀ ਚੀਜ਼ ਹੋ ਸਕਦੀ ਆ, ਕਿਉਂਕਿ ਲੋਹੇ ਨੇ ਧਰਤੀ ਚੋਂ ਨਿਕਲਣਾ, ਰਬੜ ਨੇ ਧਰਤੀ ਦੇ ਦਰਖਤਾਂ 'ਤੇ ਲੱਗਣਾ, ਰਬੜ ਨਿਕਲਣੀ ਹੈ ਦਰਖਤਾਂ ਚੋਂ, ਜਿਹੜੇ ਧਰਤੀ 'ਤੇ ਦਰਖਤ ਉੱਗਣੇ ਆ, ਉਹਦੇ ਟਾਇਰ ਬਣਨੇ ਹੈਗੇ, ਪੈਟਰੋਲ ਧਰਤੀ ਚੋਂ ਨਿਕਲਣਾ, ਗੈਸ ਧਰਤੀ ਚੋਂ ਨਿਕਲਣੀ ਆ, ਡੀਜ਼ਲ ਧਰਤੀ ਚੋਂ ਨਿਕਲਣਾ ਅਤੇ ਹੋਰ ਰਬੜ, ਪਲਾਸਟਿਕ, ਸਾਰਾ ਕੁਛ, ਕੱਚ ਧਰਤੀ ਚੋਂ ਨਿਕਲਣਾ। ਤਾਂ ਪੈਸੇ ਦਾ ਤਾਂ ਕੁਛ ਵੀ ਨਹੀਂ ਬਣਦਾ। ਤਾਂ ਪੈਸਾ ਕਿਉਂ ਆ? ਇਸ ਤੋਂ ਪਹਿਲਾਂ ਪੈਸਾ ਆਦਾਨ ਪ੍ਰਦਾਨ ਦੇ ਲਈ ਸੀ, ਪਰ ਕੀ ਅੱਜ ਦੇ ਸਮੇਂ ਦੇ ਵਿੱਚ, ਕੰਪਿਊਟਰਾਈਜ਼ਡ ਯੁੱਗ ਦੇ ਵਿੱਚ ਸਾਨੂੰ ਲੋੜ ਹੈ ਇਸ ਚੀਜ਼ ਦੀ, ਪੈਸੇ ਦੀ? ਜਾਂ ਜੇ ਸਾਰੀਆਂ ਚੀਜ਼ਾਂ ਧਰਤੀ ਚੋਂ ਨਿਕਲਦੀਆਂ ਨੇ, ਅਨਾਜ ਤੋਂ ਲੈ ਕੇ ਸਾਡੀਆਂ ਸਾਰੇ ਸੁੱਖ ਸਾਧਨਾਂ ਤੱਕ, ਏਸੀਆਂ ਤੱਕ, ਏਸੀ ਵਾਲੀ ਗੈਸ ਧਰਤੀ 'ਤੇ ਆ, ਏਸੀ ਲੋਹੇ ਦਾ ਬਣਨਾ ਜਾਂ ਪਲਾਸਟਿਕ ਦਾ ਬਣਨਾ, ਉਹ ਧਰਤੀ 'ਤੇ ਆ, ਠੀਕ ਆ, ਬਿਜਲੀ ਧਰਤੀ ਤੋਂ ਪੈਦਾ ਹੋਣੀ ਆ, ਪਾਣੀ ਨਾਲ ਹੋਣੀ ਹੈ ਜਾਂ ਕੋਲੇ ਨਾਲ ਹੋਣੀ ਹੈ, ਜਿਹਦੇ ਨਾਲ ਮਰਜ਼ੀ ਹੋਣੀ ਹੈ, ਧਰਤੀ 'ਚੋਂ ਪੈਦਾ ਹੋਣੀ ਹੈ, ਸੂਰਜ ਨਾਲ ਹੋਣੀ ਹੈ। ਤਾਂ ਪੈਸੇ ਦਾ ਰੋਲ ਕੀ ਆ? ਪੈਸਾ ਜਸਟ ਆਦਾਨ ਪ੍ਰਦਾਨ ਲਈ ਇੱਕ ਸੌਖਾ ਸਾਧਨ ਬਣਾਇਆ ਸੀ, ਪਰ ਇਹ ਸਾਡੀ ਬਿਪਤਾ ਦਾ ਜੜ ਬਣ ਗਈ। ਤਾਂ ਜੇ ਮਨੁੱਖ ਨੂੰ ਬਿਪਤਾਵਾਂ ਆਉਂਦੀਆਂ ਨੇ, ਆਪਾਂ ਪਹਿਲਾਂ ਵੀ ਸੋਲਵ ਕਰਦੇ ਆਏ ਹਾਂ, ਤਾਂ ਫਿਰ ਅੱਜ ਇਹ ਪੈਸੇ ਵਾਲੀ ਬਿਪਤਾ ਸੋਲਵ ਕਿਉਂ ਨਹੀਂ ਹੋਣੀ ਚਾਹੀਦੀ? ਮੈਨੂੰ ਇਹ ਚੀਜ਼ਾਂ ਨੂੰ ਲੈ ਕੇ ਮੈਂ ਚੱਲ ਰਿਹਾ। ਤੁਹਾਨੂੰ ਕਹਾਣੀ ਸਮਝ ਆ ਗਈ ਹੋਊਗੀ ਕਿ ਮਨੁੱਖ ਭਟਕਿਆ ਕਿੱਥੇ। ਮਨੁੱਖ ਨੂੰ ਹੋਣਾ ਸੌਖਾ ਚਾਹੀਦਾ ਸੀ ਵੀ ਆਰਾਮਦਾਇਕ ਜ਼ਿੰਦਗੀ ਜਿਉਣੀ ਚਾਹੀਦੀ ਸੀ, ਸਗੋਂ ਦੂਜੇ ਪਸ਼ੂ ਪੰਛੀਆਂ ਦਾ ਭਲਾ ਕਰਨਾ ਚਾਹੀਦਾ ਸੀ, ਕੁਦਰਤ ਨੂੰ ਹੋਰ ਖੂਬਸੂਰਤ ਬਣਾਉਣਾ ਚਾਹੀਦਾ ਸੀ, ਪਰ ਉਲਟਾ ਅਸੀਂ ਹਰ ਕਾਸੇ ਦਾ ਨਾਸ ਮਾਰ ਕੇ ਧਰਤਾ। ਕੋਈ ਸਮੁੰਦਰ ਅਸੀਂ ਨਹੀਂ ਸਹੀ ਛੱਡਿਆ, ਕੋਈ ਦਰਿਆ ਅਸੀਂ ਨਹੀਂ ਸਹੀ ਛੱਡਿਆ, ਪਹਾੜ ਅਸੀਂ ਨਹੀਂ ਛੱਡੇ, ਉਹ ਵੱਢ ਵੱਢ ਕੇ ਪੱਥਰ ਲਿਆ ਲਿਆ ਕੇ ਅਸੀਂ ਸੀਮੈਂਟ ਬਣਾ ਬਣਾ ਕੇ ਲਿਆਂਦਾ ਅਤੇ ਕੁਛ ਕੱਟ ਕੱਟ ਕੇ ਸੜਕਾਂ ਬਣਾਤੀਆਂ। ਕੋਈ ਦਰਿਆ ਨਹੀਂ ਅਸੀਂ ਸਹੀ ਛੱਡਿਆ, ਉਹ 'ਚ ਫੈਕਟਰੀਆਂ ਦਾ ਪਾਣੀ ਪਾ ਪਾ ਕੇ ਅਤੇ ਜੀਵ ਜੰਤੂ ਸਭ ਸੱਤਿਆਨਾਸ਼ ਕਰਤਾ। ਇਸ ਕਰਕੇ ਹੁਣ ਆਪਾਂ ਨੂੰ ਇੱਕ ਵਾਰੀ ਦੁਬਾਰਾ ਤੋਂ ਸੋਚਣਾ ਪਊਗਾ ਕਿ ਹੁਣ ਟੈਨਸ਼ਨਾਂ ਕੀ ਹੈ ਮਨੁੱਖ ਦੀਆਂ। ਕੀ ਟੈਨਸ਼ਨ ਪੈਸੇ ਦੇ ਦੁਆਲੇ ਤਾਂ ਨਹੀਂ ਘੁੰਮਦੀ? ਪੈਸੇ ਕਾਰਨ ਤਾਂ ਨਹੀਂ ਹੋ ਰਹੀ? ਜੇ ਪੈਸੇ ਕਾਰਨ ਟੈਨਸ਼ਨ ਹੋ ਰਹੀ ਆ, ਤਾਂ ਸਾਨੂੰ ਇਹ ਜਿਹੜੀ ਟੈਨਸ਼ਨ ਆ ਸੋਲਵ ਕਰਨ ਵਾਸਤੇ ਕੋਈ ਇਸ ਤਰ੍ਹਾਂ ਦਾ ਤਰੀਕਾ ਲੱਭਣਾ ਚਾਹੀਦਾ ਕਿ ਸਾਨੂੰ ਪੈਸੇ ਦੀ ਲੋੜ ਨਾ ਪਵੇ, ਕਿਉਂਕਿ ਬਾਕੀ ਚੀਜ਼ਾਂ ਤਾਂ ਆਉਣੀਆਂ, ਸਾਰੀਆਂ ਆਉਣੀਆਂ, ਕਾਰਾਂ ਵੀ ਆਉਣੀਆਂ, ਧਰਤੀ 'ਚੋਂ ਆਉਣੀਆਂ ਨੇ, ਮੋਟਰਸਾਈਕਲ ਵੀ ਆਉਣੇ ਆ, ਏ ਸੀ ਵੀ ਆਉਣੇ ਆ, ਗੱਡੀਆਂ ਵੀ ਆਉਣੀਆਂ, ਹੈਲੀਕਾਪਟਰ ਵੀ ਆਉਣੇ ਆ, ਸਾਰਾ ਕੁਛ ਧਰਤੀ ਤੋਂ ਆਉਣਾ। ਤਾਂ ਫਿਰ ਸਾਨੂੰ ਪੈਸੇ ਤੋਂ ਖਹਿੜਾ ਛੁਡਾਉਣਾ ਪਊਗਾ। ਸੋ ਇੱਕ ਹੰਬਲਾ ਮਨੁੱਖ ਨੂੰ ਹੋਰ ਮਾਰਨਾ ਪਊਗਾ ਹੁਣ ਕਿ ਅਸੀਂ ਪੈਸੇ ਤੋਂ ਬਗੈਰ ਦੁਨੀਆ ਸਿਰਜਾਂਗੇ। ਇਹ ਸਾਨੂੰ ਮਨ 'ਚ ਬਿਠਾ ਲੈਣੀ ਚਾਹੀਦੀ ਹੈ ਗੱਲ। ਇਹਦੇ ਨਾਲ ਕੀ ਹੋਊਗਾ ਕਿ ਸਾਡੀਆਂ ਸਾਰੀਆਂ ਬਿਪਤਾਵਾਂ ਖਤਮ ਅਤੇ ਸਾਡਾ ਏਕਾ ਮਜ਼ਬੂਤ ਹੋਊਗਾ ਮਨੁੱਖ ਦਾ, ਅਤੇ ਅਸੀਂ ਕੁਦਰਤ ਦਾ ਘਾਣ ਕਰਨੋਂ ਹਟ ਜਾਵਾਂ ਹਟ ਜਾਂਗੇ ਅਤੇ ਦੂਸਰੇ ਜੀਵ ਜੰਤੂਆਂ ਨੂੰ ਅਤੇ ਪਸ਼ੂ ਪੰਛੀਆਂ ਨੂੰ ਪਿਆਰ ਕਰਨ ਲੱਗ ਜਾਂਗੇ, ਜਿਹੜੇ ਕਿ ਸਾਡੇ ਭੈਣ ਭਰਾ ਨੇ, ਕੁਦਰਤ ਦੇ ਜੀਵ ਨੇ। ਸੋ ਅੱਜ ਦੀ ਵੀਡੀਓ ਇਸ ਟੌਪਿਕ 'ਤੇ ਸੀ। ਤੁਸੀਂ ਪਿੱਛੇ ਜਾ ਕੇ ਆਪਣਾ ਦਿਮਾਗ ਲਾਇਓ, ਸੋਚਿਓ ਜ਼ਰੂਰ ਕਿ ਪੈਸੇ ਨੇ ਸਾਡੀ ਜ਼ਿੰਦਗੀ ਦੇ ਵਿੱਚ ਕੀ ਖਲਬਲੀ ਮਚਾਤੀ। ਸੋ ਦੇਖਣ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਧੰਨਵਾਦ।